ਦੇਖੋ, ਅੱਜ ਜਿਹੜੀ ਪ੍ਰੈਸ ਕਾਨਫਰੰਸ ਇਹ ਰੱਖੀ ਆ, ਅਸੀਂ ਮੀਡੀਆ ਰਾਹੀਂ ਸਮੁੱਚੇ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਇੱਕ ਕ੍ਰਿਮੀਨਲ ਆਫੈਂਡਰ ਸੀਗਾ ਸੈਂਡੀ ਮਠਾੜੂ, ਸਰਬਜੀਤ ਸਿੰਘ ਆਫ ਸੈਂਡੀ ਮਠਾੜੂ, ਜਿਹੜਾ ਕਿ ਪਿਛਲੇ ਸਮੇਂ ਤੋਂ ਐਕਸਟੋਰਸ਼ਨ ਕਰਦਾ ਸੀ, ਬਲੈਕਮੇਲ ਕਰਦਾ ਸੀਗਾ ਔਰ ਸਾਈਬਰ ਕ੍ਰਾਈਮ ਦਾ ਮਾਸਟਰਮਾਈਂਡ ਸੀਗਾ, ਉਹ ਔਰ ਉਹਦੀ ਵਾਈਫ ਸਿੱਪੀ ਮਠਾੜੂ ਇਹ ਇਕੱਠੇ ਹੋ ਕੇ ਜਿੱਥੇ ਐਕਸਟੋਰਸ਼ਨ ਕਰਦੇ ਸੀਗੇ, ਉੱਥੇ ਇਹ ਪਿਛਲੇ ਸਮੇਂ ਦੇ ਵਿੱਚ ਰੇਪ ਦੇ ਕੇਸ ਦੇ ਵਿੱਚ ਵੀ ਇਹ ਸਵਾ ਸਾਲ ਜੇਲ੍ਹ ਜਾ ਕੇ ਆਇਆ ਵਾ ਔਰ ਇਹ ਰੇਪਿਸਟ ਆ, ਕ੍ਰਿਮੀਨਲ ਮਾਈਂਡਡ ਆ ਇਹ। ਤੇ ਇਹਨੇ ਪਿਛਲੇ ਸਮੇਂ ਦੇ ਵਿੱਚ ਤਕਰੀਬਨ 1 ਸਾਲ ਤੋਂ ਮੇਰੀਆਂ ਪੋਸਟਾਂ, ਜਦ ਵੀ ਕੋਈ ਇਲੈਕਸ਼ਨ ਆਉਂਦਾ ਸੀ ਤਾਂ ਇਹ ਮੇਰੀਆਂ ਪੋਸਟਾਂ ਨੂੰ ਫੇਕ ਲੈਟਰ ਪੈਡ ਯੂਜ਼ ਕਰਕੇ ਇਹ ਅਲੱਗ-ਅਲੱਗ ਸੋਸ਼ਲ ਮੀਡੀਆ ਦੇ ਉੱਤੇ ਪਾ ਕੇ ਮੈਨੂੰ ਬਦਨਾਮ ਕਰਦਾ ਸੀਗਾ।
ਤੇ ਮੇਰੇ ਤੋਂ ਫਿਰੌਤੀ ਦੀ ਵੀ ਇਹਨੇ ਮੰਗ ਕੀਤੀ 2.5 ਕਰੋੜ ਰੁਪਏ ਦੀ। ਇਹ ਵਿਅਕਤੀ ਪਤਾ ਨਹੀਂ ਸੀ ਲੱਗ ਰਿਹਾ ਇਹ ਕੌਣ ਆ, ਪਰ ਜਦੋਂ ਇਹਨੇ ਉਸ ਪੋਸਟਾਂ ਨੂੰ ਸੋਸ਼ਲ ਮੀਡੀਆ ਦੇ ਉੱਪਰ ਸ਼ੇਅਰ ਕੀਤਾ ਔਰ ਫੇਕ ਲੈਟਰ ਪੈਡ ਜਿਹੜੀ ਰਾਮਗੜ੍ਹੀਆ ਕੌਂਸਲ ਯੂਕੇ ਦੇ ਯੂਜ਼ ਕੀਤੇ, ਉਸ ਸੰਸਥਾ ਨੇ ਸਾਡੇ ਡੀਜੀਪੀ ਸਾਹਿਬ ਨੂੰ ਔਰ ਸਾਡੇ ਸੀਪੀ ਲੁਧਿਆਣਾ ਨੂੰ ਔਰ ਇੱਕ ਕਲੈਰੀਫਿਕੇਸ਼ਨ ਸਾਨੂੰ ਡਾਇਰੈਕਟ ਭੇਜੀ ਕਿ ਇਸ ਪ੍ਰੋਫੈਸਰ ਕੁਲਦੀਪ ਸਿੰਘ ਬਿਰਦੀ ਦੇ ਨਾਮ ਦਾ ਕੋਈ ਵਿਅਕਤੀ ਨਹੀਂ। ਇਹ ਪਰਿਵਾਰ ਹੀ ਪੂਰਾ ਬਲੈਕਮੇਲ ਕਰਦਾ। ਇਹਦੇ ਪਿਤਾ ਸਰ ਪਰਮਜੀਤ ਸਿੰਘ ਮਠਾੜੂ, ਤੁਸੀਂ ਦੇਖੋ ਕਿ ਉਹ ਗੋਗਾ ਜੀ ਨੂੰ ਫੋਨ ਕਰਕੇ ਕਹਿ ਰਹੇ ਆ, ਤੁਸੀਂ ਪਲੀਜ਼ ਇਸ ਕੰਮ ਦੇ ਵਿੱਚ ਨਾ ਆਓ, ਜਿੱਥੋਂ ਪਤਾ ਲੱਗ ਰਿਹਾ ਵਾ ਕਿ ਇਹਨਾਂ ਦੀ ਗਿਣੀ ਮਿਥੀ ਸਾਜ਼ਿਸ਼ ਆ। ਸੋ ਇਹ ਮਾਨਯੋਗ ਅਦਾਲਤ ਨੇ ਹੁਣ ਇਹਨਾਂ ਨੂੰ 14 ਦਿਨ ਦਾ ਜੁਡੀਸ਼ੀਅਲੀ ਰਿਮਾਂਡ ਦੇ ਕੇ ਇਹਨਾਂ ਨੂੰ ਗੋਇੰਦਵਾਲ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਵਾ। ਅਸੀਂ ਸਿਰਫ ਮੀਡੀਆ ਰਾਹੀਂ ਜਿੱਥੇ ਆਪਣੀ ਬਰਾਦਰੀ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਮੂੰਹ ਨਾ ਲਾਇਆ ਜਾਵੇ ਔਰ ਅਸੀਂ Ramgarhia Foundation Punjab, World Sikh Ramgarhia Organisation, All India Ramgarhia Vishwakarma Federation ਔਰ ਰਾਮਗੜ੍ਹੀਆ ਬੋਰਡ, ਇਹਨਾਂ ਵੱਲੋਂ ਇਹਦਾ ਸਮੁੱਚੀ ਜਿਹੜੀ ਰਾਮਗੜ੍ਹੀਆ ਕਮਿਊਨਿਟੀ ਆ, ਆਪਣੀਆਂ ਆਰਗੇਨਾਈਜੇਸ਼ਨਸ ਵੱਲੋਂ ਇਹਦਾ ਬਾਈਕਾਟ ਕਰਦੇ ਨੇ। ਸਾਰੇ ਸੰਸਥਾਵਾਂ ਦੇ ਪ੍ਰਧਾਨ ਨਾਲ ਪਹੁੰਚੇ ਨੇ। ਔਰ ਮੈਂ ਲਾਸਟ ਦੇ ਵਿੱਚ ਇੱਕ ਗੱਲ ਕਹੂੰਗਾ ਕਿ ਜਿਹੜਾ ਲਾਸਟ ਪਰਚਾ 28 ਤਰੀਕ ਨੂੰ ਇਹਨਾਂ ਦੇ ਖਿਲਾਫ ਦਰਜ ਹੋਇਆ ਕਿ ਜਿਹੜਾ ਇਹ ਬਲੈਕਮੇਲ ਕਰਦੇ ਸੀ, ਐਕਸਟੋਰਸ਼ਨ ਕਰਦੇ ਸੀ, ਫਿਰੌਤੀਆਂ ਦੀ ਮੰਗ ਕਰਦੇ ਸੀਗੇ। ਸੋ ਮਾਨਯੋਗ ਅਦਾਲਤ ਨੇ ਇਹਨਾਂ ਦੇ ਉੱਤੇ ਪਰਚਾ ਦੇ ਕੇ ਜਿਹੜਾ ਇਹਨਾਂ ਦੇ ਉੱਤੇ ਜਿਹੜੀਆਂ ਅਲੱਗ-ਅਲੱਗ ਧਾਰਾਵਾਂ ਸੀਗੀਆਂ, ਜਿਹੜੇ ਕਿ ਇਹਨਾਂ ਤੇ ਪਹਿਲਾਂ ਵੀ ਲੱਗੀਆਂ ਹੋਈਆਂ ਸੀਗੀਆਂ ਤੇ ਹੁਣ ਵੀ ਜਿਹੜਾ ਲੇਟੈਸਟ ਇਹਨਾਂ ਦੇ ਉੱਤੇ ਜਿਹੜੀ 202 ਨੰਬਰ ਜਿਹੜੀ FIR police station division number 6 ਦੇ ਵਿੱਚ ਸੰਗੀਨ ਧਾਰਾਵਾਂ ਦੇ ਤਹਿਤ ਲਗਾਈ ਆ, ਉਹਦੀ ਮੈਂ ਤੁਹਾਨੂੰ ਆ ਜਿਹੜੀ ਕਾਪੀ ਆ ਉਹ ਦਿਖਾ ਦਿੰਦਾ ਵਾ ਕਿ ਪੁਲਿਸ ਸਟੇਸ਼ਨ ਲੁਧਿਆਣਾ ਵੱਲੋਂ ਜਿਹੜੀ ਆ ਕਮਿਸ਼ਨਰੇਟ ਲੁਧਿਆਣਾ ਵੱਲੋਂ 28/8 ਨੂੰ ਜਿਹੜੀ FIR ਦਰਜ ਕੀਤੀ ਗਈ ਆ, ਜਿਹਦੇ ਵਿੱਚ
ਰੀਸੈਂਟਲੀ ਜਿਸ ਕੇਸ ਦੇ ਵਿੱਚ ਇਹ ਹੁਣ ਇਸ ਵਕਤ ਗੋਇੰਦਵਾਲ ਜੇਲ੍ਹ ਦੇ ਵਿੱਚ ਗਿਆ ਆ ਦੋਸ਼ੀ, ਉਹ ਸਰਬਪ੍ਰੀਤ ਸਿੰਘ ਸੈਂਡੀ ਮਠਾੜੂ, ਉਹ ਉਹਦੇ ਉੱਤੇ ਆਲਰੇਡੀ ਪਹਿਲਾਂ ਵੀ 3-4 ਮੁਕੱਦਮੇ ਚੱਲ ਰਹੇ ਨੇ। ਜੋ ਹੁਣ ਮਸਲਾ ਹੋਇਆ ਆ, ਉਹ ਸਰਦਾਰ ਗੁਰਮੀਤ ਸਿੰਘ ਕੁਲਾਰ ਸਾਡੀ ਰਾਮਗੜ੍ਹੀਆ ਕਮਿਊਨਿਟੀ ਦੇ ਬੜੇ ਰਿਸਪੈਕਟੇਬਲ ਪਰਸਨ ਨੇ, ਸਾਡੀਆਂ ਰਾਮਗੜ੍ਹੀਆ ਸੰਸਥਾਵਾਂ ਦੇ ਉਹ ਮੁਖੀ ਨੇ, ਪ੍ਰਧਾਨ ਨੇ, ਫੀਕੋ ਦੇ ਪ੍ਰਧਾਨ ਨੇ, ਚੰਗੇ ਇੰਡਸਟਰੀਲਿਸਟ ਨੇ, ਸਮਾਜ ਦੇ ਵਿੱਚ ਬੜਾ ਵੱਡਾ ਰੁਤਬਾ ਰੱਖਦੇ ਨੇ। ਉਹਨਾਂ ਦੇ ਉੱਤੇ ਜਦੋਂ ਇਹ ਭੱਦੀਆਂ ਟਿੱਪਣੀਆਂ ਸੋਸ਼ਲ ਮੀਡੀਆ ਉੱਤੇ ਕਰਨ ਲੱਗ ਗਿਆ, ਉਹਨਾਂ ਖਿਲਾਫ ਵੀਡੀਓਜ਼ ਪਾਉਣ ਲੱਗ ਗਿਆ, ਉਹਨਾਂ ਦੇ ਖਿਲਾਫ ਕੁਝ ਜਾਅਲੀ ਲੈਟਰ ਹੈਡ ਤਿਆਰ ਕਰਕੇ ਉਹਨਾਂ ਦੇ ਉੱਤੇ ਕੁਝ ਇਹੋ ਜਿਹਾ ਕੰਟੈਂਟ ਉਹ ਲਿਖ ਰਿਹਾ ਸੀ ਜਿਹਦੇ ਨਾਲ ਰਾਮਗੜ੍ਹੀਆ ਕਮਿਊਨਿਟੀ ਦੇ ਉੱਤੇ ਹੀ ਦਾਗ ਲੱਗ ਰਹੇ ਸੀਗੇ, ਨਾ ਕਿ ਸਿਰਫ ਗੁਰਮੀਤ ਸਿੰਘ ਕੁਲਾਰ ਉੱਤੇ ਦਾਗ ਲੱਗ ਰਹੇ ਸੀ ਵੀ ਲੁਧਿਆਣੇ ਦੇ ਰਾਮਗੜ੍ਹੀਏ ਜਿਹੜੇ ਨੇ ਉਹ NRI ਰਾਮਗੜ੍ਹੀਆਂ ਦੇ ਨਾਲ ਬਹੁਤ ਮਾੜਾ ਵਿਵਹਾਰ ਕਰ ਰਹੇ ਆ, ਉਹਨਾਂ ਦੇ ਕੋਲੋਂ ਪੈਸੇ ਠੱਗ ਰਹੇ ਆ। ਇਹ ਸਾਰਾ ਕੁਝ ਜੋ ਪਿਛਲੇ ਕਈ ਮਹੀਨਿਆਂ ਤੋਂ ਚੱਲ ਰਿਹਾ ਸੀ, ਅੱਜ ਮੀਟਿੰਗ ਦੇ ਵਿੱਚ ਸਾਡੀ ਰਾਮਗੜ੍ਹੀਆ ਕਮਿਊਨਿਟੀ ਦੇ ਵੱਖੋ ਵੱਖਰੀਆਂ ਸੰਸਥਾਵਾਂ ਦੇ ਪ੍ਰਧਾਨ ਇਕੱਠੇ ਹੋਏ, ਇੱਕ ਮੰਚ ਤੇ ਇੱਕ ਟੇਬਲ ਤੇ ਬੈਠ ਕੇ ਉਹਨਾਂ ਨੇ ਸਲਾਹ ਮਸ਼ਵਰਾ ਕੀਤਾ ਤੇ ਉਹਨਾਂ ਨੇ ਇਹ ਫੈਸਲਾ ਕੀਤਾ ਵੀ ਅਸੀਂ ਹਰ ਇੱਕ ਮੁਕਾਮ ਤੱਕ ਸਰਦਾਰ ਗੁਰਮੀਤ ਸਿੰਘ ਕੁਲਾਰ ਦਾ ਸਾਥ ਦੇਵਾਂਗੇ, ਉਹਨਾਂ ਦੇ ਨਾਲ ਆ। ਜੋ ਹੁਣ ਦੋਸ਼ੀ ਸਰਬਪ੍ਰੀਤ ਸਿੰਘ ਸੈਂਡੀ ਮਠਾੜੂ ਇਸ ਮੁਕੱਦਮੇ ਦੇ ਵਿੱਚ ਜੋ ਅਕਿਊਜ਼ਡ ਆ, ਉਹਦਾ ਹਜੇ ਆਉਣ ਵਾਲੇ ਸਮੇਂ 'ਚ ਜਦੋਂ ਟਰਾਇਲ ਚੱਲੂਗਾ ਕੋਰਟ ਦੇ ਵਿੱਚ, ਤਾਂ ਅਸੀਂ ਮਾਣਯੋਗ ਅਦਾਲਤ ਦੇ ਵਿੱਚ ਆਪਣੇ ਵੱਲੋਂ ਬਹੁਤ ਵਧੀਆ ਅਸੀਂ ਆਪਣੇ ਵੱਲੋਂ ਕਾਨੂੰਨੀ ਰੈਮੇਡੀ ਜੋ ਆਪਣੀ ਅਵੇਲ ਕਰਾਂਗੇ ਤੇ ਇਸ ਕੇਸ ਨੂੰ ਅਸੀਂ ਅਖੀਰਲੇ ਮੁਕਾਮ ਤੱਕ ਲੈ ਕੇ ਜਾਵਾਂਗੇ। ਤਾਂ ਉਹਦੇ ਵਿੱਚ ਸਾਰੇ ਭਾਈਚਾਰੇ ਵੱਲੋਂ ਸਰਦਾਰ ਗੁਰਮੀਤ ਸਿੰਘ ਕੁਲਾਰ ਦਾ ਪੂਰਨ ਤੌਰ ਤੇ ਸਾਥ ਅਤੇ ਸਹਿਯੋਗ ਦਿੱਤਾ ਜਾਊਗਾ।